5 ਦਿਨ ਪਹਿਲਾਂ Rajvir Jawanda ਹਾਦਸੇ ਦਾ ਸ਼ਿਕਾਰ ਹੋ ਗਏ ਸੀ, ਜਿਸ ਤੋਂ ਬਾਅਦ ਫੋਰਟਿਸ ਹਸਪਤਾਲ ਉਹਨਾਂ ਨੂੰ ਰੈਫਰ ਕੀਤਾ ਗਿਆ ਸੀ। 5 ਦਿਨਾਂ ਤੋਂ Rajvir Jawanda ਵੈਂਟੀਲੇਟਰ ਤੇ ਨੇ। ਇਸ ਸਮੇਂ ਹਾਲਤ ਪਹਿਲਾਂ ਨਾਲੋਂ ਤਾਂ ਬਿਹਤਰ ਦੱਸੀ ਜਾ ਰਹੀ ਹੈ, ਪਰ ਸਰੀਰ ਵਿੱਚ ਆਕਸੀਜਨ ਦੀ ਘਾਟ ਹੈ, ਇਹ ਡਾਕਟਰਾਂ ਦਾ ਕਹਿਣਾ ਹੈ, ਜਿਸ ਕਾਰਨ ਸਰੀਰ ਵਿੱਚ ਕਾਫੀ ਕਮਜ਼ੋਰੀ ਵੀ ਹੈ। ਲਗਾਤਾਰ ਵੱਡੀ ਗਿਣਤੀ ਵਿੱਚ ਜੋ ਉਹਨਾਂ ਦੇ ਚਾਹਣ ਵਾਲੇ ਹੈ, ਪੰਜਾਬੀ ਸਿਨੇਮਾ ਨਾਲ ਜੁੜੇ ਹੋਏ ਜੋ ਲੋਕ ਹੈ, ਸਿਆਸਤ ਨਾਲ ਜੁੜੇ ਹੋਏ ਜੋ ਲੋਕ ਹੈ, ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਫੋਰਟਿਸ ਹਸਪਤਾਲ ਵਿੱਚ ਇਸ ਵਕਤ ਸਾਡੀ ਮੌਜੂਦਗੀ ਹੈ। ਇਹ ਵੇਖ ਸਕਦੇ ਹੋ ਤਸਵੀਰਾਂ, ਜਿੱਥੇ Rajvir Jawanda ਪਿਛਲੇ 5 ਦਿਨਾਂ ਤੋਂ ਦਾਖਲ ਨੇ, ਵੈਂਟੀਲੇਟਰ ਤੇ ਨੇ। ਸਿਰ ਤੇ ਰੀੜ੍ਹ ਦੀ ਹੱਡੀ ਜੋ ਹੈ ਇਸ ਤੇ ਇਫੈਕਟ ਹੋਇਆ ਸੀ, ਜੋ ਪਿਛਲੇ ਦਿਨੀ ਇੱਕ ਐਕਸੀਡੈਂਟ ਦਾ ਸ਼ਿਕਾਰ ਹੋਏ ਸੀ, ਤੇ ਨਿਊਰੋ ਸਰਜਰੀ ਤੇ ਕ੍ਰਿਟੀਕਲ ਕੇਅਰ ਐਕਸਪਰਟਸ ਦੀ ਟੀਮ ਲਗਾਤਾਰ ਕੰਮ ਕਰ ਰਹੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਸਰੀਰ ਨੂੰ ਪੂਰੀ ਆਕਸੀਜਨ ਨਹੀਂ ਮਿਲ ਪਾ ਰਹੀ ਹੈ, ਜਿਸ ਕਾਰਨ ਹੱਥ ਪੈਰ ਫਿਲਹਾਲ ਕਮਜ਼ੋਰ ਨੇ। ਤੇ ਗੁਰਦੁਆਰਿਆਂ ਵਿੱਚ ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। ਹਰ ਦਿਨ ਲੋਕ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ ਤੇ ਲਗਾਤਾਰ ਜਿਹੜੇ ਪੰਜਾਬੀ ਸਿਨੇਮਾ, ਪੰਜਾਬੀ ਗਾਇਕੀ ਨਾਲ ਜੁੜੇ ਜੋ ਲੋਕ ਨੇ, ਉਹ ਪਹੁੰਚ ਰਹੇ ਨੇ। ਜੋ ਕਰੀਬੀ ਹੈ ਕੰਵਰ ਗਰੇਵਾਲ ਜਿਵੇਂ, ਉਹ ਲੰਮੇ ਸਮੇਂ ਤੱਕ ਫੋਰਟਿਸ ਹਸਪਤਾਲ ਵਿੱਚ ਹੀ ਰਹਿ ਰਹੇ ਨੇ। ਤੇ ਬੀਤੀ ਰਾਤ ਇੱਕ ਵੀਡੀਓ ਜਾਰੀ ਕੀਤਾ ਗਿਆ ਸੀ ਕੰਵਰ ਗਰੇਵਾਲ ਵੱਲੋਂ, ਜਿਸ ਵਿੱਚ ਕਿਹਾ ਗਿਆ ਸੀ ਕਿ ਅਰਦਾਸ ਕੀਤੀ ਜਾਵੇ। ਹੋਰ ਵੀ ਉਹਨਾਂ ਨਾਲ ਗੀਤਕਾਰ ਉਸ ਸਮੇਂ ਮੌਜੂਦ ਸੀ ਤੇ ਉਸ ਤੋਂ ਬਾਅਦ ਤੋਂ ਹੀ ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। ਬਾਅਦ ਵਿੱਚ ਇੱਕ ਹੋਰ ਵੀਡੀਓ ਆਉਂਦਾ ਹੈ, ਜਿਸ ਵਿੱਚ ਉਹ ਕਹਿੰਦੇ ਨੇ ਕਿ ਇੱਕ ਕ੍ਰਿਟੀਕਲ ਹਾਲਤ ਜਿਸ ਤਰੀਕੇ ਦੀ ਹੈ, ਰਾਤ ਬਹੁਤ ਇੰਪੋਰਟੈਂਟ ਹੈ। ਇਸ ਦਾ ਮਤਲਬ ਇਹ ਨਹੀਂ ਹੈ ਕਿ ਬਹੁਤ ਹੀ ਵੱਡਾ ਖਤਰਾ ਹੈ, ਪਰ ਅਰਦਾਸਾਂ ਵਿੱਚ ਜੋ ਸ਼ਕਤੀ ਹੈ, ਇਸ ਲਈ ਅਰਦਾਸ ਬਹੁਤ ਜ਼ਰੂਰੀ ਹੈ। ਤੇ ਜੇਕਰ ਮੈਡੀਕਲ ਬੁਲੇਟਿਨਸ ਦੀ ਗੱਲ ਕਰਦੇ ਹਾਂ, 27 ਸਤੰਬਰ ਨੂੰ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ, ਉਸ ਵਿੱਚ ਆਇਆ ਸੀ ਕਿ ਦੁਪਹਿਰ 1:45 ਤੇ Rajvir Jawanda ਨੂੰ ਫੋਰਟਿਸ ਹਸਪਤਾਲ ਲਿਆਇਆ ਗਿਆ ਤੇ ਉੱਥੇ ਹੀ ਹੈਡ ਇੰਜਰੀ, ਸਪਾਈਨਲ ਇੰਜਰੀ ਹੈ। ਹਸਪਤਾਲ ਪਹੁੰਚਦੇ ਹੀ ਐਡਵਾਂਸਡ ਲਾਈਫ ਸਪੋਰਟ ਤੇ ਰੱਖਿਆ ਗਿਆ। ਕਾਰਡੀਅਕ ਅਰੈਸਟ ਉਸ ਤੋਂ ਪਹਿਲਾਂ ਆਇਆ ਸੀ, ਹਾਲਤ ਬਹੁਤ ਨਾਜ਼ੁਕ ਸੀ। ਫਿਰ 28 ਸਤੰਬਰ ਨੂੰ ਬੁਲੇਟਿਨ ਜਾਰੀ ਹੁੰਦਾ ਹੈ, ਉਸ ਵਿੱਚ ਡਾਕਟਰਾਂ ਦਾ ਕਹਿਣਾ ਸੀ ਕਿ ਹੁਣ ਵੀ ਵੈਂਟੀਲੇਟਰ ਤੇ ਨੇ। ਨਿਊਰੋ ਸਰਜਨ ਅਤੇ ਕ੍ਰਿਟੀਕਲ ਕੇਅਰ ਜਿਹੜੀ ਟੀਮ ਹੈ, ਉਹ ਲਗਾਤਾਰ ਇਲਾਜ ਕਰ ਰਹੀ ਹੈ। ਸਥਿਤੀ ਵਿੱਚ ਖਾਸ ਸੁਧਾਰ ਨਹੀਂ ਸੀ। 29 ਸਤੰਬਰ ਨੂੰ ਥੋੜਾ ਜਿਹਾ ਸਥਿਤੀ ਵਿੱਚ ਸੁਧਾਰ ਆਇਆ, ਪਰ ਵੈਂਟੀਲੇਟਰ ਸਪੋਰਟ ਹੁਣ ਵੀ ਜਾਰੀ ਹੈ ਤੇ 24 ਘੰਟੇ ਦੀ ਨਿਗਰਾਨੀ ਵਿੱਚ। ਤੇ ਉੱਥੇ 30 ਸਤੰਬਰ ਸਰੀਰ ਵਿੱਚ ਆਕਸੀਜਨ ਦੀ ਕਮੀ ਜਿਹੜੀ ਹੈ ਉਹ ਬਣੀ ਹੋਈ ਹੈ ਤੇ ਸਰੀਰ ਦੇ ਅੰਗਾਂ ਨੂੰ ਜਿੰਨੀ ਆਕਸੀਜਨ ਚਾਹੀਦੀ ਹੁੰਦੀ ਹੈ, ਉਨੀ ਨਹੀਂ ਮਿਲ ਰਹੀ। ਜਿਹੜੀ ਰੀੜ੍ਹ ਦੀ ਹੱਡੀ ਹੈ, MRI ਵਿੱਚ ਪਤਾ ਲੱਗਿਆ ਕਿ ਜਿਹੜੀ ਧੌਣ ਹੈ ਤੇ ਪਿੱਠ ਹੈ, ਉੱਥੇ ਗਹਿਰੀ ਸੱਟਾਂ ਲੱਗੀਆਂ ਨੇ ਤੇ ਉੱਥੇ ਹੀ ਇਸ ਦੇ ਚਲਦੇ ਹੱਥਾਂ ਪੈਰਾਂ ਵਿੱਚ ਕਮਜ਼ੋਰੀ ਹੈ। ਡਾਕਟਰਾਂ ਦਾ ਕਹਿਣਾ ਹੈ ਲੰਮੇ ਸਮੇਂ ਤੱਕ ਵੈਂਟੀਲੇਟਰ ਤੇ ਰੱਖਣਾ ਪੈ ਸਕਦਾ ਹੈ। ਤੇ ਫਿਲਹਾਲ ਸਥਿਰ ਹੈ ਹਾਲਤ, ਗੰਭੀਰ ਵੀ ਹੈ ਨਾਲ ਦੇ ਨਾਲ, ਤੇ ਬ੍ਰੇਨ, ਸਪਾਈਨਲ ਕੋਰਡ ਤੇ ਉੱਥੇ ਲੰਗਸ ਤੇ ਖਾਸ ਤੌਰ ਤੇ ਨਜ਼ਰ ਰੱਖੀ ਜਾ ਰਹੀ ਹੈ। ਤੇ ਲਗਾਤਾਰ ਜੋ ਇਹ ਪਹੁੰਚਣ ਦਾ ਸਿਲਸਿਲਾ ਹੈ, ਜੋ ਉਹਨਾਂ ਦੇ ਕਰੀਬੀ ਹੈ, ਉਹ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ। 1990 ਵਿੱਚ ਪੰਜਾਬੀ ਸਿੰਗਰ Rajvir Jawanda ਦਾ ਜਨਮ ਹੋਇਆ ਸੀ। ਲੁਧਿਆਣਾ ਦੇ ਜਗਰਾਉਂ ਵਿੱਚ ਪਿੰਡ ਪੌਣਾ ਵਿੱਚ ਜਨਮ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸ਼ੁਰੂਆਤ ਕੀਤੀ 2016 ਵਿੱਚ ਡੈਬਿਊ ਸਿੰਗਲ ਦੇ ਨਾਲ ਕਲੀ ਜਵੰਦੇ ਦੀ, ਤੇ 2018 ਵਿੱਚ ਸੂਬੇਦਾਰ ਜੋਗਿੰਦਰ ਸਿੰਘ ਨਾਲ ਸ਼ੁਰੂਆਤ ਕੀਤੀ ਤੇ ਕੰਗਣੀ, ਮੁਕਾਬਲਾ, ਪਟਿਆਲਾ ਸ਼ਾਹੀ ਪੱਗ, ਕੇਸਰੀ ਝੰਡੇ, ਸ਼ੌਕੀਨ, ਲੈਂਡਲੋਰਡ, ਸਰਨੇਮ, ਇਸ ਤਰ੍ਹਾਂ ਦੇ ਉਹਨਾਂ ਦੇ ਕਈ ਕਾਫੀ ਫੇਮਸ ਗਾਣੇ ਨੇ। ਤੇ ਫਿਲਮਾਂ ਦੀ ਗੱਲ ਕੀਤੀ ਜਾਵੇ, ਸੂਬੇਦਾਰ ਜੋਗਿੰਦਰ ਸਿੰਘ, ਕਾਕਾ ਜੀ, ਜਿੰਦ ਜਾਨ, ਮਿੰਦੋ ਤਹਿਸੀਲਦਾਰਨੀ, ਇਸ ਤਰੀਕੇ ਦੀਆਂ ਕਈ ਫਿਲਮਾਂ ਵਿੱਚ ਉਹਨਾਂ ਨੇ ਕੰਮ ਕੀਤਾ, ਕਈ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ। ਜਾਣੇ ਜਾਂਦੇ ਨੇ ਅਖਾੜਿਆਂ ਦੇ ਲਈ, Punjab ਦੇ ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਕੁੜਤੇ ਚਾਦਰੇ ਦਾ ਟ੍ਰੈਂਡ ਜੋ ਲੈ ਕੇ ਆਏ, ਜੋ ਦਸਤਾਰ ਦਾ ਉਹਨਾਂ ਦਾ ਸਟਾਈਲ ਹੈ, ਤੇ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਹਰ ਇੱਕ ਪੰਜਾਬੀ ਦੇ ਲਈ ਇਹ ਕਿ ਦਸਤਾਰ ਨੂੰ Punjab ਤੋਂ ਪੂਰੀ ਦੁਨੀਆ ਭਰ ਦੇ ਵਿੱਚ ਲੈ ਕੇ ਜਾਣਾ, ਤੇ Rajvir Jawanda ਦਾ ਨਾਂ ਉਹਨਾਂ ਵਿੱਚ ਸ਼ਾਮਲ ਹੈ। ਤੇ ਬਹੁਤ ਹੀ ਖੂਬਸੂਰਤ ਗੱਲ ਉਹਨਾਂ ਦੇ ਗੀਤਾਂ ਦੀ ਇਹ ਵੀ ਹੈ ਕਿ ਉਹ ਕਦੇ ਉਹਨਾਂ ਨੇ ਕਿਸੇ ਨੂੰ ਮਾੜਾ ਨਹੀਂ ਬੋਲਿਆ, ਉਸ ਦੇ ਵਿੱਚ ਇੱਕ ਸ਼ਬਦ ਵੀ ਅਜਿਹਾ ਨਹੀਂ ਵਰਤਿਆ ਜਿਸ ਤੇ ਉਂਗਲ ਚੁੱਕੀ ਜਾ ਸਕੇ, ਜਿਸ ਕਾਰਨ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ। ਤੇ ਅਰਦਾਸਾਂ ਇਸ ਵਕਤ ਪੂਰੇ Punjab ਭਰ ਦੇ ਵਿੱਚ ਜੋ ਉਹਨਾਂ ਦੇ ਚਾਹਣ ਵਾਲੇ ਆ, ਦੁਨੀਆ ਭਰ ਦੇ ਵਿੱਚ ਉਹ ਕਰ ਰਹੇ ਨੇ। ਕੈਮਰਾ ਪਰਸਨ ਰਾਜਵਿੰਦਰ ਦੇ ਨਾਲ ਨੀਲਮ ਸ਼ਰਮਾ।
ਰਾਜਵੀਰ ਅੱਗੇ ਨਾਲੋਂ ਠੀਕ ਹੈ, ਕਿਉਂਕਿ ਸਾਡੀਆਂ ਅਰਦਾਸਾਂ ਰਾਜਵੀਰ ਨੂੰ ਖੜਾ ਕਰ ਦੇਣਗੀਆਂ। ਤੇ ਮੈਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਤੱਕ ਪਲ ਪਲ ਤੱਕ ਖਬਰ ਪਹੁੰਚਾਈ। ਔਰ ਮੈਂ ਪਲੀਜ਼ ਇੱਕ ਗੱਲ ਕਰੂੰ, ਅਫਵਾਹਾਂ ਨਾ ਫੈਲਾਉਣ ਦਿਓ। ਤੁਹਾਡੇ ਮੀਡੀਆ ਵਾਲੇ ਤੁਸੀਂ ਆਪ ਹੀ ਕਹੋ ਯਾਰ, ਮੜਾ ਬਣ ਦੋ ਹੀ ਹੁੰਦਾ। ਉਹ ਠੀਕ ਨੇ, ਗਰੋਥ ਕਰ ਰਹੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮੈਂ ਕਿਰਪਾ ਕਰਨਗੇ ਮਹਾਰਾਜ। ਅਰਦਾਸਾਂ, ਇੰਨੀਆਂ ਅਰਦਾਸਾਂ ਉਸ ਬੱਚੇ ਲਈ ਮੈਨੂੰ ਨਹੀਂ ਲੱਗਦਾ, ਮੇਰਾ ਲੂੰ ਕੰਡੇ ਖੜੇ ਹੋਏ, ਕਿਸੇ ਨੇ ਕੀਤੀਆਂ। ਇਹ ਤੁਸੀਂ ਮੰਨਦੇ ਹੋ ਨਾ? ਬਹੁਤ ਅਰਦਾਸਾਂ ਹੋਈਆਂ ਤੇ ਤੁਸੀਂ ਵੀ ਅਰਦਾਸਾਂ ਕਰੋ, ਉਹਨਾਂ ਨੂੰ ਜ਼ਰੂਰ ਬਚਾਓ ਵੀ ਪਲੀਜ਼ ਉਹਨਾਂ ਨੂੰ ਕਹੋ ਨਾ ਯਾਰ ਨਾ।
ਕਿਉਂਕਿ ਰਾਤ ਜਿਹੜੀ ਕਲਾਕਾਰਾਂ ਗਾਇਕਾਂ ਵੱਲੋਂ ਜਿਹੜੀ ਇੱਕ ਅਰਦਾਸ ਦੇ ਰੂਪ ਚ ਕੀਤੀ ਗਈ, ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਨੈਗੇਟਿਵ ਚ ਨਹੀਂ ਲੈ ਕੇ ਲੋਕ, ਕਿਉਂਕਿ ਇਹ ਕਿਹਾ ਵੀ ਰਾਤ ਬੜੀ ਅਹਿਮੀਅਤ ਹੈ, ਕਰੂਸ਼ੀਅਲ ਹੈ।
ਇਹ ਨਹੀਂ ਨਹੀਂ ਨਹੀਂ, ਉਹ ਲੋਕਾਂ ਦੀ ਸੋਚ ਹੈ, ਪਰ ਕੰਵਰ ਜੀ ਨੇ, ਸਾਰੇ ਐਕਟਰ ਨੇ, ਉਹਨਾਂ ਨੇ ਵਧੀਆ ਕਿਹਾ ਯਾਰ। ਮੈਂ ਵੀ ਕਹਿੰਦਾ ਅਰਦਾਸ ਕਰੋ, ਵਾਹਿਗੁਰੂ ਕੀ ਅਰਦਾਸ। ਮੈਂ ਵੀ ਕਹਿੰਦਾ, ਉਹਨਾਂ ਦੀ ਲੀਹ 'ਚ ਹੀ ਮੈਂ ਕਹਿੰਦਾ ਵੀ ਅਰਦਾਸ ਕਰੋ ਵੱਧ ਤੋਂ ਵੱਧ, ਜਵੰਦਾ ਆਪਣਾ ਉੱਠੂਗਾ, ਸ਼ਰੇਆਮ ਉਹ ਆਪਣੇ ਪਰਿਵਾਰ 'ਚ ਜਾਊਗਾ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਮੈਂ ਪਹਿਲਾਂ ਹੀ ਕਿਹਾ, ਬੇਫਿਕਰ ਹੋ ਜੀ।
ਘਰਦਿਆਂ ਨੂੰ ਮਿਲੇ ਤੁਸੀਂ?
ਮੈਂ ਨਹੀਂ ਜੀ ਉਹਨਾਂ ਨੂੰ ਮਿਲ ਪਾਇਆ, ਮੈਂ ਬਾਰ-ਬਾਰ ਹੀ ਸੀ ਹਨਾ, ਸਾਰਾ ਰਿਪੋਰਟ ਉੱਥੋਂ ਬਿਲਕੁਲ ਲੈ ਕੇ ਆਇਆ। ਠੀਕ ਨੇ, ਗਰੋਥ ਕਰ ਰਹੇ ਨੇ, ਵਾਹਿਗੁਰੂ ਕਿਰਪਾ ਕਰਨਗੇ। ਇਹ ਪਲੀਜ਼ ਤੁਸੀਂ ਵੀ ਆਪ ਖਿਆਲ ਰੱਖੋ, ਜਿਹੜੀ ਗੱਲਾਂ ਗਲਤ ਖਬਰਾਂ ਫੈਲਾਉਂਦੇ ਆ, ਉਹਨਾਂ ਨੂੰ ਤੁਸੀਂ ਆਪ ਹੀ ਕਹੋ ਵੀ ਨਾ, ਐਦਾਂ ਨਾ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ।
Rajvir Jawanda 5 ਦਿਨਾਂ ਤੋਂ ਵੈਂਟੀਲੇਟਰ ਤੇ ਨੇ, ਲਗਾਤਾਰ ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। ਇਨਸਾਨੀਅਤ ਸੰਸਥਾ ਅੱਜ ਫੋਰਟਿਸ ਹਸਪਤਾਲ ਪਹੁੰਚੀ, ਗੱਲਬਾਤ ਕਰਾਂਗੇ ਉਹਨਾਂ ਦੇ ਮੈਂਬਰਾਂ ਦੇ ਨਾਲ। ਤੁਸੀਂ ਮੁਲਾਕਾਤ ਕੀਤੀ ਪਰਿਵਾਰਕ ਮੈਂਬਰਾਂ ਦੇ ਨਾਲ ਅੰਦਰ, ਕੀ ਹੈ ਇਸ ਸਮੇਂ ਹਾਲਤ?
ਜੀ, ਅਸੀਂ ਉਹਨਾਂ ਦੇ ਮਿਸਿਸ ਨੂੰ ਮਿਲ ਕੇ ਆਏ ਹਾਂ।
ਇਸ ਤੋਂ ਪਹਿਲਾਂ ਸਾਡੀ ਇਨਸਾਨੀਅਤ ਸੰਸਥਾ ਦੇ ਸਾਰੇ ਮੈਂਬਰ ਗੁਰਦੁਆਰਾ ਸਾਹਿਬ ਅੰਬ ਸਾਹਿਬ ਵਿਖੇ ਦੇਗ ਕਰਵਾ ਕੇ ਆਏ ਨੇ ਤੇ ਉਸ ਉਪਰੰਤ ਅਸੀਂ ਮਿਲਣ ਗਏ ਸੀ ਅੰਦਰ ਤੇ ਉਹਨਾਂ ਦੇ ਮਿਸਿਸ ਨੂੰ ਅਸੀਂ ਮਿਲੇ ਆ। ਉਹਨਾਂ ਦੇ ਚਿਹਰੇ ਤੇ ਅਸੀਂ ਪੋਜ਼ਿਟਿਵਿਟੀ ਦੇਖੀ ਹੈ। ਨੋ ਡਾਊਟ ਹਰ ਇਨਸਾਨ ਡੋਲਦਾ ਹੈ ਜਦੋਂ ਕੋਈ ਵੀ ਸਾਡਾ ਪਿਆਰਾ, ਸਾਡਾ ਰਿਸ਼ਤੇਦਾਰ, ਸਾਡਾ ਖਾਸ ਰਿਸ਼ਤਾ ਜਿਹੜਾ ਆ ਉਹ ਕਿਸੇ ਤਕਲੀਫ ਦੇ ਵਿੱਚ ਹੁੰਦਾ ਹੈ, ਪਰ ਅਸੀਂ ਫੇਰ ਵੀ ਉਹਨਾਂ ਨੂੰ ਹੌਸਲੇ ਵਿੱਚ ਦੇਖਿਆ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਹਾਲ ਹੈ ਜਵੰਦਾ ਜੀ ਦਾ, ਤਾਂ ਉਹਨਾਂ ਨੇ ਇਹੀ ਕਿਹਾ ਕਿ ਕੱਲ੍ਹ ਤੋਂ ਬਿਹਤਰ ਨੇ ਤੇ ਸਾਨੂੰ ਵੀ ਬਹੁਤ ਸਕੂਨ ਮਿਲਿਆ ਇਹ ਚੀਜ਼ ਸੁਣ ਕੇ। ਤੇ ਬਾਕੀ ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਹਰ ਬੱਚਾ, ਵੱਡਾ, ਜਵਾਨ ਉਹਨਾਂ ਲਈ ਅਰਦਾਸ ਕਰ ਰਿਹਾ ਔਰ ਉਮੀਦ ਹੈ ਕਿ ਵਾਹਿਗੁਰੂ ਸਭ ਦੀਆਂ ਅਰਦਾਸਾਂ ਜ਼ਰੂਰ ਸੁਣੇਗਾ ਔਰ ਇੱਕ ਪੋਜ਼ਿਟਿਵਿਟੀ ਲੈ ਕੇ ਅਸੀਂ ਵੀ ਅੰਦਰੋਂ ਆਏ ਹਾਂ ਜੀ।
ਡਾਕਟਰ ਵੀ ਅੰਦਰ ਮੌਜੂਦ ਸੀ, ਕਿਸ ਤਰ੍ਹਾਂ ਦਾ ਮਾਹੌਲ ਹੈ ਅੰਦਰ?
ਡਾਕਟਰ ਸਾਹਿਬ ਤਾਂ ਦੇਖੋ ਅੰਦਰ ਹੀ ਹੋਣਗੇ, ਉਹਨਾਂ ਦੀ ਟੀਮ ਜਿਹੜੀ ਹੈ। ਅਸੀਂ ਉਹਨਾਂ ਨੂੰ ਤਾਂ ਨਹੀਂ ਮਿਲ ਸਕੇ, ਅਸੀਂ ਬਾਹਰ ਉਹਨਾਂ ਦੇ ਮਿਸਿਸ ਨੂੰ ਮਿਲੇ ਹਾਂ। ਬਾਕੀ ਹੋਰ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੈ ਉਹ ਵੀ ਸੀ ਕੋਲ ਮੌਜੂਦ ਤੇ ਸਾਰੇ ਇਹੀ ਕਹਿ ਰਹੇ ਸੀ ਕਿ ਕੱਲ੍ਹ ਨਾਲੋਂ ਬਿਹਤਰ ਨੇ। ਅੱਛਾ ਲੱਗਿਆ ਸੁਣ ਕੇ ਔਰ ਉਹਨਾਂ ਦੇ ਚਿਹਰੇ ਤੇ ਵੀ ਇੱਕ ਪੋਜ਼ਿਟਿਵਿਟੀ ਸੀ ਔਰ ਹੌਸਲੇ ਵਿੱਚ ਸੀ ਔਰ ਸਾਰੇ ਉਹਨਾਂ ਨੂੰ ਇਹੀ ਹੌਸਲਾ ਦੇ ਰਹੇ ਸੀ ਕਿ ਤੁਸੀਂ ਫਿਕਰ ਨਹੀਂ ਕਰਨਾ, ਸਾਰਾ ਪੰਜਾਬ ਤੁਹਾਡੇ ਨਾਲ ਹੈ, ਸਾਰੇ ਤੁਹਾਡੇ ਲਈ ਅਰਦਾਸ ਕਰ ਰਹੇ ਆ ਔਰ ਕਰ ਵੀ ਰਹੇ ਆ। ਤੁਹਾਨੂੰ ਪਤਾ ਕਿਤੇ ਨਾ ਕਿਤੇ ਬੇਸ਼ੱਕ ਦੇਖੋ ਅਸੀਂ ਉਹਨਾਂ ਨੂੰ ਸਿਰਫ ਗੀਤਾਂ ਦੇ ਰਾਹੀਂ ਸੁਣਿਆ, ਅਸੀਂ ਕਦੀ ਮਿਲੇ ਨਹੀਂ, ਪਰ ਹਰ ਇੱਕ ਦੇ ਦਿਲ ਦੇ ਵਿੱਚ ਉਹ ਬੱਚਾ ਜਿਹੜਾ ਆ ਉਹ ਇੰਨਾ ਵਸਿਆ ਹੋਇਆ ਕਿ ਦਿਲੋਂ ਦੁਆਵਾਂ ਨਿਕਲ ਰਹੀਆਂ ਕਿ ਉਹ ਬੱਚਾ ਠੀਕ ਹੋ ਜਾਵੇ ਔਰ ਠੀਕ ਹੋਏਗਾ। ਵਾਹਿਗੁਰੂ ਕਰੇ ਸਾਡੀਆਂ ਸਾਰਿਆਂ ਦੀਆਂ ਅਰਦਾਸਾਂ ਜਿਹੜੀਆਂ ਉਹ ਸਫਲ ਹੋਣ ਔਰ ਲੱਗਦਾ ਆ ਕਿ ਵਾਹਿਗੁਰੂ ਸਾਡੀ ਜ਼ਰੂਰ ਸੁਣੇਗਾ ਸਭ ਦੀ, ਠੀਕ ਹੋ ਜਾਏਗਾ ਬੱਚਾ।
ਦੇਖੋ, ਜਦੋਂ ਪੰਜਾਬ ਦੀ ਗੱਲ ਕੀਤੀ ਜਾਂਦੀ ਹੈ, ਵਿਰਸਾ ਅੱਜ ਦੀ ਡੇਟ ਵਿੱਚ ਬਹੁਤ ਘੱਟ ਅਜਿਹੇ ਨੌਜਵਾਨ ਨੇ ਜੋ ਉਸ ਨੂੰ ਬਚਾ ਕੇ ਰੱਖਿਆ ਹੋਇਆ, ਜਿਨ੍ਹਾਂ ਨੇ ਚਾਹੇ ਰਾਜਵੀਰ ਦੇ ਪੱਗ ਦਾ ਸਟਾਈਲ ਹੋਵੇ, ਕੁੜਤਾ ਚਾਦਰਾ ਦਾ ਟ੍ਰੈਂਡ ਹੋਵੇ ਜਾਂ ਫਿਰ ਅਖਾੜੇ ਜਿਹੜੇ ਲਾਉਂਦੇ ਉਹ ਵੀ ਬਹੁਤ ਘੱਟ ਹੈ, ਉਸ ਦੇ ਲਈ ਵੀ rajvir jawanda ਜਾਣੇ ਜਾਂਦੇ ਨੇ। ਪਰ ਇਸ ਸਮੇਂ ਜੋ ਉਹਨਾਂ ਨਾਲ ਵਾਪਰਿਆ, ਪੂਰਾ ਪੰਜਾਬ ਇਸ ਸਮੇਂ ਅਰਦਾਸ ਕਰ ਰਿਹਾ, ਤੁਸੀਂ ਇਹ ਕੀ ਕਹੋਗੇ ਆਖਰ ਵਿੱਚ?
ਮੈਂ ਤਾਂ ਇਹੀ ਕਹੂੰਗੀ ਜੀ, ਦੇਖੋ ਇਸ ਨੌਜਵਾਨ ਵਰਗਾ ਜਿਹੜਾ ਆ ਜਾਂ ਇਹ ਪੰਜਾਬੀਅਤ ਨੂੰ ਸੰਭਾਲਣ ਵਾਲਾ ਅੱਜ ਵਿਰਲਾ ਹੈ। ਸ਼ਾਇਦ ਇਸੇ ਕਰਕੇ ਹੀ ਬਹੁਤ ਸਾਰੀ ਜਿਹੜੀ ਦੁਨੀਆ ਆ ਉਹਨਾਂ ਨੂੰ ਪਿਆਰ ਕਰ ਰਹੀ ਆ ਤੇ ਇਸੇ ਦਾ ਹੀ ਫਲ ਆ। ਔਰ ਉਹ ਇੱਕ ਸੱਚਾ ਸੁੱਚਾ ਇਨਸਾਨ ਆ, ਅੰਦਰੋਂ ਪਵਿੱਤਰ ਇਨਸਾਨ ਹੈ ਤੇ ਜਿਹੜੀਆਂ ਪਵਿੱਤਰ ਰੂਹਾਂ ਹੁੰਦੀਆਂ ਆ ਉਹਨਾਂ ਦਾ ਸਾਰੇ ਸਾਥ ਦਿੰਦੇ ਆ। ਤੇ ਇਸ ਚੀਜ਼ ਦਾ ਜਿਹੜਾ ਅੰਦਾਜ਼ਾ ਤੁਸੀਂ ਇਸ ਚੀਜ਼ ਤੋਂ ਲਗਾ ਸਕਦੇ ਆ ਕਿ ਕਿੰਨੇ ਲੋਕ ਅਰਦਾਸ ਕਰ ਰਹੇ ਆ ਤੇ ਜੇ ਉਹ ਬੱਚੇ ਦਾ ਪਿਆਰ ਹੈ, ਜਵੰਦਾ ਜੀ ਦਾ ਪਿਆਰ ਹੈ ਸਾਰਿਆਂ ਨਾਲ, ਤਾਂ ਹੀ ਅਰਦਾਸਾਂ ਕਰ ਰਹੇ ਆ। ਅਦਰਵਾਈਜ਼ ਤੁਸੀਂ ਦੇਖੋ ਫੋਰਟਿਸ ਹਸਪਤਾਲ ਦੇ ਵਿੱਚ ਕਿੰਨੇ ਲੋਕ ਦਾਖਲ ਹੁੰਦੇ ਆ ਆ ਕੇ, ਕਿੰਨੇ ਲੋਕ ਇਲਾਜ ਕਰਾਉਣ ਆਉਂਦੇ ਆ, ਕਿੰਨਿਆਂ ਦੇ ਐਕਸੀਡੈਂਟ ਹੁੰਦੇ ਆ ਔਰ ਕਿਸ ਤਰ੍ਹਾਂ ਦੀ ਕੰਡੀਸ਼ਨ ਵਿੱਚ ਆਉਂਦੇ ਆ। ਤੇ ਇੱਕ ਜਵੰਦਾ ਜੀ ਲਈ ਇੰਨੀਆਂ ਅਰਦਾਸਾਂ ਹੋ ਰਹੀਆਂ ਤੇ ਇਹ ਉਹ ਇੱਕ ਖਾਸ ਮੈਂਬਰ ਹੈ, ਇਸ Punjab ਦਾ ਖਾਸ ਬੱਚਾ ਹੈ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਅੰਦਰ ਮੁਲਾਕਾਤ ਕਰਕੇ ਆਏ ਹੋ।
ਮੈਂ ਵੀ ਇਹੀ ਕਹਿਣਾ ਚਾਹੂੰਗੀ, ਜਿਵੇਂ ਰਾਜਵੀਰ ਇੰਨਾ ਉੱਚਾ ਲੰਮਾ ਗੱਭਰੂ, ਸੋਹਣਾ ਸੁਨੱਖਾ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਠੀਕ ਹੋ ਕੇ ਆਪਣੇ ਬੱਚਿਆਂ ਵਿੱਚ, ਘਰ ਪਰਿਵਾਰ ਵਿੱਚ ਜਾਵੇ, ਉੱਦਾਂ ਹੀ ਸਟੇਜਾਂ ਤੇ ਗਾਉਂਦਾ ਦਿਖੇ ਸਾਨੂੰ। ਇਹੀ ਅਰਦਾਸ ਕਰਦੇ ਪਰਮਾਤਮਾ ਅੱਗੇ, ਪਰਮਾਤਮਾ ਇਹਨੂੰ ਜਲਦੀ ਤੋਂ ਜਲਦੀ ਠੀਕ ਕਰੇ।
ਰਾਜਵੀਰ ਦੇ ਮਾਤਾ ਜੀ ਵੀ ਅੰਦਰ ਨੇ, ਤਾਂ ਤੁਸੀਂ
ਅਸੀਂ ਉਹਨਾਂ ਨੂੰ ਮਿਲੇ ਨਹੀਂ, ਪਰ ਮਿਲੇ ਉਹਨਾਂ ਦੀ ਮਿਸਿਜ ਨੂੰ ਆ।
ਪਰ ਦੁੱਖ ਉਹਨਾਂ ਲਈ ਸਭ ਤੋਂ ਵੱਡਾ, ਪਹਿਲਾਂ ਉਹਨਾਂ ਨੇ ਪਤੀ ਖੋਇਆ ਥੋੜਾ ਸਮਾਂ ਪਹਿਲਾਂ, ਜਦੋਂ ਹੁਣ ਪੁੱਤਰ ਇਸ ਤਰ੍ਹਾਂ ਦੇ ਹਾਲਤ ਦੇ ਵਿੱਚ ਹੈ ਤਾਂ ਇੱਕ ਮਾਂ ਦੇ ਲਈ ਬਹੁਤ ਔਖਾ ਸਮਾਂ ਹੁੰਦਾ।
ਹਾਂਜੀ, ਹੈ ਤਾਂ ਬਹੁਤ ਔਖਾ ਸਮਾਂ, ਪਰ ਅਸੀਂ ਫੇਰ ਵੀ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ, ਬੱਚਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ।
ਬਹੁਤ ਸ਼ੁਕਰੀਆ ਜੀ। ਤਾਂ ਹਰ ਕੋਈ ਅਰਦਾਸ ਕਰ ਰਿਹਾ ਹੈ ਕਿ rajvir jawanda ਜਲਦ ਤੋਂ ਜਲਦ ਠੀਕ ਹੋ ਜਾਣ। ਜਿਨ੍ਹਾਂ ਨੇ ਉਹਨਾਂ ਨੂੰ ਦੇਖਿਆ ਵੀ ਨਹੀਂ ਹੋਇਆ, ਮਿਲੇ ਤੱਕ ਨਹੀਂ ਹੈ, ਇੱਕ ਸਕਰੀਨ ਤੇ ਦੇਖਿਆ ਹੋਇਆ ਹੈ, YouTube ਤੇ ਜਾਂ ਫਿਰ ਸੋਸ਼ਲ ਮੀਡੀਆ ਤੇ ਦੇਖਿਆ ਹੋਇਆ, ਉਹਨਾਂ ਦੇ ਗਾਣਿਆਂ ਨੂੰ ਪਸੰਦ ਕਰਦੇ ਨੇ, ਉਹ ਲੋਕ ਇੱਥੇ ਅਰਦਾਸ ਕਰਨ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਗੁਰਦੁਆਰਾ ਅੰਬ ਸਾਹਿਬ ਵਿੱਚ ਇਨਸਾਨੀਅਤ ਸੰਸਥਾ ਨੇ ਪਹਿਲਾਂ ਅਰਦਾਸ ਕੀਤੀ, ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਮੁਲਾਕਾਤ ਕਰਨ ਦੇ ਲਈ ਪਹੁੰਚੇ ਤੇ ਲਗਾਤਾਰ ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। rajvir jawanda ਦੀ ਸਿਹਤਯਾਬੀ ਲਈ ਲਗਾਤਾਰ ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। ਇਸ ਵਕਤ ਸਾਡੀ ਮੌਜੂਦਗੀ ਹੈ ਇਨਸਾਨੀਅਤ ਸੰਸਥਾ ਦੇ ਮੈਂਬਰਾਂ ਦੇ ਨਾਲ। ਮੈਂ ਵੇਖ ਪਾ ਰਹੀ ਹਾਂ ਤੁਸੀਂ ਸਾਰੇ ਨੰਗੇ ਪੈਰ ਵਿੱਚੋਂ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗੀ ਕਿਵੇਂ ਤੁਸੀਂ ਅਰਦਾਸ ਕਰ ਰਹੇ ਹੋ ਰਾਜਵੀਰ ਲਈ?
ਤੇ ਦੇਖੋ, ਅਸੀਂ ਰੱਬ ਤੇ ਭਰੋਸਾ ਨੂੰ ਪੱਕੇ ਕਰਦਿਆਂ ਹੋਇਆਂ ਵੀ ਕੋਈ ਗੱਲ ਨਹੀਂ, ਵੀ ਜਿੱਥੇ ਦੁਨੀਆ ਅਰਦਾਸ ਕਰ ਰਹੀ ਹੈ ਤੇ ਉੱਥੇ ਹਰ ਇਨਸਾਨ ਹੈ ਜਿਹੜਾ ਉਹ ਇਸ ਚੀਜ਼ ਨੂੰ ਲੈ ਕੇ ਦੁਖੀ ਹੁੰਦਾ ਵੀ ਇੱਕ ਮਾਂ ਦਾ ਪੁੱਤ ਹੈ। ਦੇਖੋ, ਇੱਕ Punjab ਦਾ ਪੁੱਤ ਵੀ ਹੈ ਸਭ ਤੋਂ ਪਹਿਲਾਂ ਤੇ ਇਹ ਹੈ ਵੀ ਕਿਸੇ ਧੀ ਦਾ ਪਿਓ ਹੈ ਉਹ, ਤੇ ਉਹਦੇ ਲਈ ਆਪਾਂ ਸਾਰੇ ਅਰਦਾਸ ਕਰੀਏ। ਦੇਖੋ, ਸਭ ਤੋਂ ਪਹਿਲਾਂ ਰਾਜਵੀਰ ਉਹਨਾਂ ਦੀ ਜਦੋਂ ਕਿਸਾਨੀ ਮੋਰਚਾ ਚੱਲ ਰਿਹਾ ਸੀ, ਤੁਹਾਨੂੰ ਯਾਦ ਹੋਏਗਾ, ਉਹਦੇ ਵਿੱਚ ਉਹਨਾਂ ਦੇ ਪਿਓ ਦੀ ਜਿਹੜੀ ਸੀ ਉਹ ਡੈਥ ਹੋ ਗਈ ਸੀ ਤੇ ਉਹ ਕਿਵੇਂ ਰੋਏ ਸੀ, ਤੇ ਉਹ ਅੱਜ ਹੰਝੂ ਸਾਨੂੰ ਅੱਜ ਫਿਰ ਰੁਲਾਉਂਦੇ ਨੇ ਵੀ ਉਹ ਦਰਦ ਰੱਖਦਾ Punjab ਦੇ ਪ੍ਰਤੀ ਤੇ ਕਿੰਨਾ ਉਹਨੇ ਕਿਸਾਨੀ ਮੋਰਚੇ 'ਚ ਮਤਲਬ ਕਿ ਆਪਣਾ ਯੋਗਦਾਨ ਪਾਇਆ, ਕਿੰਨੇ ਵੀਰਾਂ ਨੂੰ ਨਾਲ ਲੈ ਕੇ। ਤੇ ਅਸੀਂ ਅੱਜ ਉਸ Punjab ਦੇ ਪੁੱਤ ਲਈ ਅਰਦਾਸਾਂ ਕਰਕੇ ਸ਼੍ਰੀ ਅੰਬ ਸਾਹਿਬ ਗੁਰਦੁਆਰਾ ਸਾਹਿਬ ਤੋਂ ਇੱਥੇ ਪਹੁੰਚੇ ਹਾਂ, ਪ੍ਰਸ਼ਾਦ ਲੈ ਕੇ, ਤੇ ਨੰਗੇ ਪੈਰੀਂ ਸਾਰੇ ਅਸੀਂ ਆਏ ਹਾਂ ਇੱਕ ਸ਼ਰਧਾ ਲੈ ਕੇ ਤੇ ਇੱਕ ਪਰਿਵਾਰ ਨੂੰ ਜ਼ਰੂਰ ਮਿਲੀਏ ਤੇ ਉਹਨਾਂ ਨੂੰ ਜਿਹੜਾ ਹੈ ਕਾਇਮ ਹੌਸਲਾ ਦਿੱਤਾ ਜਾਏ। ਇਹੀ ਚੀਜ਼ ਸਾਡਾ ਮਕਸਦ ਹੈ।
ਅੰਦਰ ਜਾ ਕੇ ਪਰਿਵਾਰ ਨਾਲ ਤੁਸੀਂ ਗੱਲਬਾਤ ਕੀਤੀ, ਕੀ ਕਹਿਣਾ ਉਹਨਾਂ ਦਾ, ਕਿੰਨੀ ਕੁ ਹਾਲਤ ਦੇ ਵਿੱਚ ਸੁਧਾਰ ਮਹਿਸੂਸ ਕਰ ਰਹੇ ਹੋ?
ਤੇ ਦੇਖੋ, ਅਸੀਂ ਮਿਲ ਕੇ ਆਏ ਹਾਂ, ਉਹ ਕਹਿੰਦੇ ਰਾਤ ਸਥਿਤੀ, ਹਾਂ ਇਹ ਚੀਜ਼ ਸੀ ਵੀ ਡਾਕਟਰਾਂ ਨੇ ਕਿਹਾ ਸੀ ਵੀ ਜਿਹੜੀ ਸਥਿਤੀ ਹੈ ਉਹ ਥੋੜੀ ਜਿਹੀ ਨਾਜ਼ੁਕ ਹੈ, ਪਰ ਹੁਣ ਫੇਰ ਮਤਲਬ ਕਿ ਮੈਸੇਜ ਸੁਣਨ ਨੂੰ ਸਾਨੂੰ ਅੰਦਰੋਂ ਮਿਲਿਆ ਵੀ ਠੀਕ ਨੇ ਉਹ।
ਥੋੜਾ ਰਿਕਵਰ ਹੋਰ ਕਰਨ ਲੱਗੇ ਨੇ। ਤੇ ਦੇਖੋ ਇਹੀ ਹੈ ਵੀ ਦਿਨ ਪਰ ਦਿਨ, ਮਤਲਬ ਕਿ ਬਸ ਅਸੀਂ ਇਹ ਹੈ ਵੀ ਦਿਨ ਜਿੰਨੇ ਮਰਜ਼ੀ ਲੱਗ ਜਾਣ, ਪਰ ਕਾਇਮ ਹੋ ਜਿਓ, ਆਪਣਾ ਉਹ ਪੁੱਤ ਹੈ ਜਿਹੜਾ ਆਪਦੇ ਪਰਿਵਾਰ ਚ ਆ ਜੇ, ਤੇ ਦੂਜਾ ਫਿਰ ਉਹ Punjab ਚ ਆ ਜੇ, ਇਕੱਲਾ ਪਰਿਵਾਰ ਤੱਕ ਹੀ ਨਹੀਂ ਪਰ Punjab ਚ ਆਉਣ ਜੋਗਾ ਕਰਦੇ ਉਹ ਸਟੇਜਾਂ ਤੇ ਫਿਰ ਸੋਹਣੇ ਸੋਹਣੇ ਜਿਹੜੇ ਸਮਾਜ ਨਾਲ, Punjab ਨਾਲ ਰਿਲੇਟਡ ਨੇ, ਵਧੀਆ ਜਿਹੜੇ ਗੀਤ ਨੇ ਉਹ ਗਾਉਣ ਲੱਗੇ। ਤੇ ਅਸੀਂ ਉਹ ਰਾਜਵੀਰ ਦੀ ਉਹ ਚਿਹਰੇ ਦੀ, ਰਾਜਵੀਰ ਤੇ ਹੱਸਦਾ ਹੀ ਜਿਵੇਂ Punjab ਹੱਸਦਾ ਹੁੰਦਾ ਤੇ ਏਦਾਂ ਲੱਗਦਾ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਰਾਜਵੀਰ ਫੇਰ ਉਵੇਂ ਸਟੇਜਾਂ ਤੇ ਆਵੇ ਤੇ ਕਿਤੇ ਜਿੱਥੇ ਲੋੜ ਪੈਂਦੀ ਉੱਥੇ ਆਣ ਕੇ ਖਲੋਵੇ।
ਕਹਿੰਦੇ ਪੰਜਾਬੀ ਹੀ ਪੰਜਾਬੀ ਲਈ ਖੜੇ ਹੁੰਦੇ ਨੇ। ਤੁਸੀਂ ਕਿਸਾਨ ਅੰਦੋਲਨ ਦਾ ਜ਼ਿਕਰ ਕੀਤਾ, ਇਸ ਤੋਂ ਇਲਾਵਾ ਜਦੋਂ ਹੜ੍ਹਾਂ ਦੇ ਹਾਲਾਤ ਬਣੇ ਤਾਂ ਵੀ rajvir jawanda ਆਪਣੇ ਸਾਥੀਆਂ ਨਾਲ ਉੱਥੇ ਡਟੇ ਰਹੇ ਜੋ ਹੜ੍ਹ ਪ੍ਰਭਾਵਿਤ ਇਲਾਕੇ ਸੀ। ਤੇ ਹੁਣ ਵੀ ਜਦੋਂ ਰਾਜਵੀਰ ਦੀ ਇਹ ਹਾਲਤ ਹੋਈ, ਇੱਥੇ ਅਰਦਾਸਾਂ ਦਾ ਸਿਲਸਿਲਾ ਪਹਿਲੇ ਦਿਨ ਤੋਂ ਚੱਲ ਰਿਹਾ। ਇੱਥੇ ਉਹਨਾਂ ਦੇ ਚਾਹਣ ਵਾਲੇ ਪਹੁੰਚ ਰਹੇ ਸੀ, ਉਹ ਅਰਦਾਸਾਂ ਕਰ ਰਹੇ ਸੀ, ਤੁਸੀਂ ਵੀ ਇੱਥੇ ਪਹੁੰਚੇ ਹੋ। ਪੂਰੇ Punjab ਵਿੱਚ ਰਾਤ ਭਰ ਤੋਂ ਜਦੋਂ ਤੋਂ ਇੱਕ ਵੀਡੀਓ ਆਈ ਕੰਵਰ ਗਰੇਵਾਲ ਜੀ ਦੀ ਸਾਹਮਣੇ ਕਿ ਅਰਦਾਸ ਕਰੋ, ਤੇ ਸਾਰੇ ਗੁਰਦੁਆਰਾ ਸਾਹਿਬਾਨ ਵਿੱਚ ਜਾਂ ਫਿਰ ਜਿੱਥੇ ਵੀ ਜੋ ਲੋਕ ਮੌਜੂਦ ਹੈ ਉੱਥੇ ਅਰਦਾਸ ਕਰਨੇ। ਤੁਸੀਂ ਕੀ ਕਹੋਗੇ?
ਤੇ ਦੇਖੋ ਅਸੀਂ ਸਭਨਾਂ ਨੂੰ, ਪੂਰੇ ਪੰਜਾਬੀਅਤ ਨੂੰ, ਪੰਜਾਬੀਆਂ ਨੂੰ, ਬਾਹਰ ਵਿਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੂੰ ਹੀ ਨਹੀਂ ਬਲਕਿ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਹੈ ਤੇ ਜਿਹੜੇ ਇਸ ਦਰਦ ਨੂੰ ਮਹਿਸੂਸ ਕਰਦੇ ਨੇ, ਵੈਸੇ ਅਰਦਾਸ ਵੀ ਉਹੀ ਕਰਨਗੇ ਜਿਨ੍ਹਾਂ ਦੇ ਅੰਦਰ ਮਤਲਬ ਕਿ ਇਹ ਸ਼ਬਦ ਦੇਖੋ ਇਹ ਭਰੇ ਨਹੀਂ ਜਾਂਦੇ, ਇਹ ਆਪੇ ਉਹ ਖੁਦਾ ਭਰਦਾ। ਤੇ ਅਰਦਾਸ ਤਾਂ ਨਾਲੇ ਬੋਲਾਂ ਨਾਲ ਨਹੀਂ, ਭਾਵਨਾ ਨਾਲ, ਪਿਆਰ ਨਾਲ ਹੁੰਦੀ ਹੈ। ਤੇ ਅਸੀਂ ਉਸੇ ਤਹਿਤ ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਇਹ ਦੇਖੋ ਇੱਕ ਸਾਡੇ Punjab ਦਾ ਪੁੱਤ, ਉਹਦਾ ਸਾਰਾ ਚੈੱਕ ਕਰੋ ਵੀ ਉਹਨੇ Punjab ਲਈ ਕੀਤਾ ਕੀ, ਤੇ ਉਹ ਵੇਖ ਕੇ ਤੁਸੀਂ ਸਾਰੇ ਇੱਕ ਵਾਰ ਆਪਣਾ ਉਹ ਇੱਕ ਮਾਂ ਦਾ ਦਰਦ ਸਮਝਦੇ ਆ ਤੇ ਇੱਕ ਧੀ ਦਾ ਦਰਦ ਪਿਓ ਦੇ ਪ੍ਰਤੀ ਜਿਹੜਾ ਹੁੰਦਾ ਪਿਆਰ ਹੈ ਜਿਹੜਾ ਉਹ ਸਮਝਦੇ ਆ, ਇੱਕ ਘਰ ਵਾਲੀ ਦਾ ਆਪਣੇ ਘਰ ਵਾਲੇ ਦੇ ਪ੍ਰਤੀ ਜਿਹੜਾ ਪਿਆਰ ਉਹ ਸਮਝਦੇ ਆ। ਜਿਹੜਾ ਵੀ ਸਮਝੇਗਾ ਉਹ ਪੱਕਾ ਜਿਹੜਾ ਹੈ ਅਰਦਾਸ ਕਰੇਗਾ। ਤੇ ਅਸੀਂ ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਕਰੋ।
ਰਾਜਵੀਰ ਦੇ ਗੀਤਾਂ ਲਈ ਕੀ ਕਹੋਗੇ? ਉਹ ਜਾਣੇ ਜਾਂਦੇ ਨੇ ਅਖਾੜੇ ਕਰਨ ਦੇ ਲਈ, ਬਹੁਤ ਘੱਟ ਰਹਿ ਗਏ ਇਸ ਤਰ੍ਹਾਂ ਦੇ ਅੱਜ ਕੱਲ੍ਹ ਦੇ ਸਮੇਂ ਵਿੱਚ ਗਾਇਕ ਜੋ ਅਖਾੜੇ ਅੱਜ ਦੇ ਸਮੇਂ ਵਿੱਚ ਵੀ ਕਰਦੇ ਨੇ। ਕੁੜਤੇ ਚਾਦਰੇ ਲਈ ਉਹ ਜਾਣੇ ਜਾਂਦੇ ਨੇ, ਜੋ ਇੱਕ ਉਹਨਾਂ ਦਾ ਇਹ ਦਸਤਾਰ ਦਾ ਸਟਾਈਲ ਹੈ ਉਸ ਦੇ ਲਈ ਉਹ ਜਾਣੇ ਜਾਂਦੇ ਨੇ।
ਬਹੁਤ ਸੋਹਣਾ ਦਸਤਾਰ ਬੰਨ੍ਹਦੇ ਨੇ। ਦੇਖੋ ਸਲਾਉਣਾ ਚਾਹੀਦਾ ਸਾਡਾ ਤੇ ਸਾਡੀ ਸੰਸਥਾ ਦਾ ਤੇ ਮੇਨ ਮੋਟਿਵ ਹੀ ਹੈ ਵੀ ਜੇ ਕੁਝ ਕੋਈ ਚੰਗਾ ਕਰਦਾ ਤੇ ਉਹਨੂੰ ਸਲਾਵੇ। ਤੇ ਅਸੀਂ ਤੇ ਸਾਰੇ ਹੀ ਆਪਣੀ ਸੰਸਥਾ ਦੀ ਸਾਰੀ ਟੀਮ 300 ਪਲੱਸ ਜਿਹੜਾ ਜਿੰਨਾ ਮੈਂਬਰ, ਅਸੀਂ ਤੇ ਸਭਨਾਂ ਨੂੰ ਇਹੀ ਚੀਜ਼ ਕਹਿੰਦੇ ਆ। ਤੇ ਹੁਣ ਅਸੀਂ 10ਵੀਂ ਵਰ੍ਹੇਗੰਢ ਮਨਾ ਕੇ ਹਟੇ ਹਾਂ, ਉਹਦੇ ਵਿੱਚ ਵੀ ਅਸੀਂ ਕਿੰਨੀਆਂ ਸਮਾਜ ਸੇਵੀ ਸੰਸਥਾਵਾਂ ਆਈਆਂ ਸੀ, ਉਹਦੇ ਵਿੱਚ ਵੀ ਇਹ ਕਹਿੰਦੇ ਵੀ ਜੇ ਕੋਈ ਪਿੰਡ ਦਾ ਵੀ ਕੋਈ ਚੰਗਾ ਕੰਮ ਕਰਦਾ ਨਾ ਤੇ ਉਹਨੂੰ ਸਲਾਓ ਜ਼ਰੂਰ। ਤੇ ਰਾਜਵੀਰ ਦੀ ਤਾਂ ਫਿਰ ਗੱਲ ਹੀ ਵੱਖਰੀ ਹੈ, ਤੇ ਉਹਨਾਂ ਦਸਤਾਰ ਨੂੰ ਕਿੰਨੀ ਦੂਰ ਤੱਕ, ਦੁਨੀਆ ਤੱਕ, ਦੇਸ਼ ਤੱਕ ਪਹੁੰਚਾਇਆ। ਤੇ ਬਹੁਤ ਸੋਹਣਾ ਉਹਨਾਂ ਦੇ ਜਿਹੜੇ ਗੀਤ ਨੇ ਧੀਆਂ ਦੇ ਪ੍ਰਤੀ ਕਿੰਨਾ ਸੋਹਣਾ ਉਹ ਸਾਰੇ ਲਾਉਂਦੇ ਨੇ ਹਨਾ, ਉਹ ਆਇਆ।
ਤੇ ਬੜੇ ਭਾਵੁਕ ਨੇ, ਬਹੁਤ ਸੋਹਣੇ ਬੋਲ, ਮਤਲਬ ਕਿ ਜਿਹੜੀ ਗਾਇਨ ਸ਼ੈਲੀ ਹੈ ਰਾਜਵੀਰ ਦੀ ਬੜੀ ਕਮਾਲ ਦੀ ਹੈ ਤੇ ਹਰ ਉਹਦੇ ਚ ਜਿਹੜਾ ਹਰ ਇੱਕ ਕਿਸੇ ਗਾਇਕ ਦਾ ਗਾਣਾ ਵੀ ਜਿਹੜਾ ਰਾਜਵੀਰ ਦੇ ਮੂੰਹੋਂ ਫੱਬਦਾ, ਸੋਹਣਾ ਲੱਗਦਾ।
ਕੋਈ ਵੀ ਇੱਕ ਵੀ ਸ਼ਬਦ ਤੇ ਕੋਈ ਉਂਗਲ ਨਹੀਂ ਚੁੱਕ ਸਕਦਾ ਉਹਨਾਂ ਦੇ ਗੀਤਾਂ ਦੇ। ਬਹੁਤ ਸ਼ੁਕਰੀਆ ਜੀ। ਤਾਂ Rajvir Jawanda ਦੇ ਲਈ ਹਰ ਕੋਈ ਅਰਦਾਸ ਕਰ ਰਿਹਾ ਹੈ। ਲਗਾਤਾਰ ਜੋ ਉਹਨਾਂ ਦੇ ਚਾਹਣ ਵਾਲੇ ਉਹ ਪਹੁੰਚ ਰਹੇ ਨੇ, ਸੰਸਥਾਵਾਂ ਨੇ ਉਹ ਆਪਣੇ ਪੱਧਰ ਤੇ ਅਰਦਾਸਾਂ ਕਰ ਰਹੀਆਂ ਨੇ ਤੇ ਹੋਰਾਂ ਜਿਹੜੇ ਹੋਰ ਲੋਕ ਹੈ ਉਹਨਾਂ ਤੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਵੀ ਅਰਦਾਸ ਕਰੋ, ਕਿਉਂਕਿ ਅਰਦਾਸ ਦੇ ਵਿੱਚ ਜੋ ਪਾਵਰ ਹੈ ਉਹ ਕਿਸੇ ਵੀ ਮਨੁੱਖ ਨੂੰ ਕਿਸੇ ਵੀ ਸਥਿਤੀ ਵਿੱਚ ਹੋਵੇ, ਮੁਸ਼ਕਲ ਤੋਂ ਮੁਸ਼ਕਲ ਸਥਿਤੀ ਵਿੱਚ ਹੋਵੇ, ਉਸ ਤੋਂ ਕੱਢ ਸਕਦੀ ਹੈ। ਤੇ ਰਾਜਵੀਰ ਇਸ ਸਮੇਂ ਜ਼ਿੰਦਗੀ ਅਤੇ ਮੌਤ ਦੀ ਜੰਗ ਜਿਵੇਂ ਲੜ ਰਹੇ ਹੈ ਤੇ ਉਸ ਦੇ ਲਈ ਇੱਕ ਅਰਦਾਸ ਹੀ ਹੈ ਜੋ ਉਹਨਾਂ ਨੂੰ ਬਚਾ ਸਕਦੀ ਹੈ।